ਜੀ, ਸਭ ਤੋਂ ਪਹਿਲਾਂ ਤਾਂ ਅੱਜ ਚੰਡੀਗੜ੍ਹ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਇਸ ਬਹੁਤ ਹੀ ਇੰਪੋਰਟੈਂਟ Pressconfrance ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਨਾਲ ਮੇਰੇ ਸਾਥੀ ਅ, ਸਾਡੇ ਕੈਬਨਿਟ ਅ, ਮੰਤਰੀ ਅ, ਜਿਨ੍ਹਾਂ ਕੋਲ ਇੰਡਸਟਰੀਜ਼ ਡਿਪਾਰਟਮੈਂਟ ਹੈ, ਅ, ਮੇਰੇ ਵੀਰ ਤਰਨਪ੍ਰੀਤ ਸੋਹਣ ਜੀ ਔਰ ਮੇਰੇ ਕੈਬਨਿਟ ਦੇ ਕੁਲੀਗ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ। ਸਾਥੀਓ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਤੇ ਪਿਛਲੇ ਸਵਾ ਤਿੰਨ ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ, ਲੋਕਾਂ ਨੂੰ ਫੈਸਿਲਿਟੇਟ ਕਰਨ ਦੇ ਲਈ, ਸਹੂਲਤ ਦੇਣ ਦੇ ਲਈ ਅ, ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ ਤਿੰਨ ਸਾਲ ਤੋਂ ਲਏ ਜਾ ਰਹੇ ਨੇ। ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ, ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਅ, ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ, ਇੰਡਸਟਰੀਅਲ ਐਸਟੇਟਸ ਦੇ ਵਿੱਚ, ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ, ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ, ਜਿਹਦੀ ਵਜ੍ਹਾ ਕਰਕੇ ਓਵਰਆਲ ਡਿਵੈਲਪਮੈਂਟ ਹੈ ਜਿਹੜੀ ਰੁਕੀ ਪਈ ਸੀਗੀ। ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਬਣਾਈਆਂ ਗਈਆਂ ਜਿਹਦੇ ਨਾਲ ਜਿਨ੍ਹਾਂ ਦੇ ਵਿੱਚ ਆਪਣੇ ਆਪ ਹੀ ਇੰਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਅ, ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ। ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲ ਐਸਟੇਟਸ ਦੇ ਵਿੱਚ ਪਾਰਕ ਨੇ, ਜਿਹੜੇ ਪਲਾਟਸ ਨੇ, ਉਹਨਾਂ ਦਾ C L U ਹੈ ਜਿਹੜਾ ਉਹ ਅਲਾਉ ਕੀਤਾ ਗਿਆ ਹੈ, ਜਿਹਦੇ ਲਈ ਤਕਰੀਬਨ ਅ, ਕ- ਜਿਹੜੇ I T industrial plots ਨੇ ਜਿਹੜੇ, ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ, ਕੋਈ ਹੋਟਲ ਬਣਾਉਣਾ ਚਾਹੁੰਦਾ ਹੈ, ਹਸਪੀਟਲ, ਬੈਂਕੁਏਟ ਹਾਲ, E W S ਜਾਂ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਹੈ ਜਿਹੜੀ ਉਹ, ਅ, ਬਣਾਉਣਾ ਚਾਹੁੰਦਾ ਹੈ, ਹੋਸਟਲ ਬਣਾਉਣਾ ਚਾਹੁੰਦਾ ਹੈ, ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ, ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ, ਇੰਸਟੀਚਿਊਟਸ ਬਣਾਉਣਾ ਚਾਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ, ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ। ਹਜ਼ਾਰ ਗਜ਼ ਤੋਂ ਲੈ ਕੇ ਚਾਰ ਹਜ਼ਾਰ ਗਜ਼ ਤੱਕ ਦਾ ਕੋਈ ਵੀ ਪਲਾਟ ਹੋਵੇ, ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿਡਥ ਦੇ ਉੱਪਰ ਇਹਨਾਂ ਨੂੰ ਅਲਾਉ ਜਿਹੜਾ ਕੀਤਾ ਗਿਆ। ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ, ਹਰ ਡਿਵੈਲਪਰ ਡਿਵੈਲਪਰ ਨੂੰ ਮਿਲੇਗੀ। ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ ਚਾਲੀ ਹਜ਼ਾਰ ਗਜ਼ ਦੇ, ਅ, ਚਾਲੀ ਹਜ਼ਾਰ ਯਾਰਡ ਦੇ, ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਕਨਵਰਟ ਕਰਨ ਦੀ ਪਰਮਿਸ਼ਨ ਹੈ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ। ਜੇ ਔਰ ਇਹਨਾਂ ਪਾਰਕਾਂ ਦੇ ਵਿੱਚ ਸੱਠ ਪਰਸੈਂਟ ਇੰਡਸਟਰੀਅਲ, ਤੀਹ ਪਰਸੈਂਟ ਤੀਹ ਪਰਸੈਂਟ ਰੈਜ਼ੀਡੈਂਸ਼ੀਅਲ, ਦਸ ਪਰਸੈਂਟ ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਹੈ। ਮੈਂ ਸਮਝਦਾ ਕਿ ਇਹ ਸਾਰੀਆਂ ਫ੍ਰੀ ਹੋਲਡ ਦੇ ਵਿੱਚ ਇਹ ਹੋਣਗੀਆਂ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ, ਇੱਕ ਨਵੀਂ ਗਤੀ, ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ। ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਔਰ ਪਿਛਲੀਆਂ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲੀਟੀਕਲ ਪਰਸਨਲ ਇੰਟਰਸਟ ਸੀਗੇ, ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਿਆ। ਔਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਏ, ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰਾਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਨ ਦਾ ਕੰਮ ਹੈ ਜਿਹੜਾ, ਉਹ ਫੈਸਲਾ ਜਿਹੜਾ ਉਹ ਲਿਆ ਗਿਆ। ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜਿਵੇਂ ਪੰਜਾਹ ਪਰਸੈਂਟ ਅਨਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੌਜ਼ ਪਾ ਦਿੱਤੀ ਗਈ, ਤੇ ਕਲੌਜ਼ ਇਹੋ ਜਿਹੀ ਪਾਈ ਕਿ ਲੰਬਾ ਸਮਾਂ, ਸਾਲਾਂ ਬੱਧੀ ਮਹਿਜ਼ ਚਾਰ ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨਅਰਨਡ ਇਨਕਰੀਜ਼ ਦੇ ਵਿੱਚ। ਤੇ ਦੋ ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ, ਪਾਲਿਸੀ ਬਣਾਤੀ, ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜਿਹਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ, ਪਰ ਦੋ ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨਅਰਨਡ ਇਨਕਰੀਜ਼ ਹੈ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀਗਾ ਕਿ ਬਾਅਦ ਦੇ ਵਿੱਚ ਭਰ ਦਿਓ। ਜਦੋਂ ਤੁਸੀਂ ਟਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ, ਸਰਕਾਰ ਕੋਲ ਕੋਈ ਅਨਅਰਨਡ ਇਨਕਰੀਜ਼ ਕਿਉਂ ਭਰਨਾ ਹੋਊਗਾ? ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ ਤਿੰਨ ਪਰਸੈਂਟ ਲੈ ਕੇ ਤੁਸੀਂ ਟਰਾਂਸਫਰ ਅਲਾਉ ਕਰ ਦਿਓ, ਤੇ ਜਿਹਦੀ ਵਜ੍ਹਾ ਕਰਕੇ ਜੋ ਪੰਜਾਹ ਪਰਸੈਂਟ ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ। ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੰਟਰਾਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ 'ਚ ਨੁਕਸਾਨ ਹੁੰਦਾ ਸੀਗਾ। ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ, ਜਿਹਦੇ ਵਿੱਚ ਮਹਿਜ਼ ਵੀਹ ਰੁਪਏ ਪਰ ਸਕੁਅਰ ਯਾਰਡ ਲੈ ਕੇ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ। ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ, ਸਾਰੀਆਂ ਰਿਪਰੈਜ਼ੈਂਟੇਸ਼ਨਸ ਜਿਹੜੀਆਂ ਉਹ ਲਈਆਂ ਗਈਆਂ, ਕੈਬਨਿਟ ਸਬ ਕਮੇਟੀ ਬਣੀ ਤਿੰਨ ਮਿਨਿਸਟਰਸ ਦੀ, ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ ਵੀਹ ਪਰਸੈਂਟ ਲੈ ਕੇ ਤੁਸੀਂ ਲੀਜ਼ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ। ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲਿਊਸ਼ਨ ਹੈ ਜਿਹੜੀ ਉਹ ਆਏਗੀ, ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣਗੀਆਂ, ਜਿਹੜੀਆਂ ਕਰਪਸ਼ਨਾਂ ਚੱਲਦੀਆਂ ਸੀਗੀਆਂ, ਲੋਕਾਂ ਦੀ ਖੱਜਲ ਖੁਆਰੀ ਚੱਲਦੀ ਸੀਗੀ, ਉਹ ਸਾਰਾ ਕੁਝ ਖਤਮ ਹੋ ਜਾਏਗਾ। ਸੋ ਇਹ ਦੋ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਔਰ ਪਬਲਿਕ ਫਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੇ ਨੇ, ਔਰ ਮੈਂ ਸਮਝਦਾ ਕਿ ਇਹਦੇ ਨਾਲ ਨਵੀਂ ਰੈਵੋਲਿਊਸ਼ਨ ਆਊਗੀ, ਕਿਉਂਕਿ ਜਦੋਂ ਜਿਨ੍ਹਾਂ ਪਲਾਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਇਹੋ ਜਿਹੀਆਂ ਕੰਡੀਸ਼ਨਾਂ, ਜਿਵੇਂ ਮੈਂ ਪਹਿਲਾਂ ਪਾਲਿਸੀ ਦੱਸੀ, ਇਹੋ ਜਿਹੀਆਂ ਕੰਡੀਸ਼ਨਾਂ ਲਗਾ ਦਿੱਤੀਆਂ ਗਈਆਂ ਕਿ ਜੀ ਉੱਥੇ ਦੋ ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ ਪੰਜ ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ। ਸੋ ਇਹੋ ਜਿਹੀਆਂ ਲਗਾਈਆਂ ਗਈਆਂ ਜਿਹਦੇ ਨਾਲ ਪਾਲਿਸੀ ਬਣਾਤੀ, ਨਾਲ ਹੀ ਬੰਨ ਲਾਤਾ, ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸਾ ਜਿਹੜਾ ਆਫ the record ਲੀਡਰਾਂ ਤੇ ਅਫਸਰਾਂ ਨੂੰ ਦੇਣ। ਸੋ ਉਹ ਸਾਰੇ ਦੇ ਸਾਰੇ ਅੱਜ ਬੈਰੀਅਰ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ਼ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ। ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ, lease hold to free hold, expected ਹੈ ਕਿ ਤਕਰੀਬਨ ਤਕਰੀਬਨ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਆਈਸੀ ਡਿਪਾਰਟਮੈਂਟ ਨੂੰ ਇਹਦੇ ਨਾਲ, ਇਸ ਇੱਕ ਪਾਲਿਸੀ ਦੇ ਨਾਲ ਆਏਗਾ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ, ਉੱਥੇ ਲੋਕਾਂ ਦੀ ਜਾਨ ਸੁਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਗਵੰਤ ਮਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ, ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੀ ਪਾਤਰ ਹੈ।
ਅਰੋੜਾ ਸਾਹਿਬ, ਇਹ ਤਿੰਨੋਂ ਫੈਸਲਿਆਂ 'ਚ ਕਿੰਨਾ ਕੁ ਰੈਵਨਿਊ ਆਏਗਾ? ਜੇ ਤੁਸੀਂ ਕਿਹਾ ਇੰਨੀ ਕਰੋੜ ਆਏਗਾ, ਕਿੰਨਾ ਕੁ ਕਿੰਨਾ ਕੁ ਹੋਏਗਾ?
ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਕਸਪੈਕਟਡ ਹੈ, ਜੋ ਸੈਕੰਡ ਪਾਲਿਸੀ ਹੈ lease hold to free hold, ਉਹ ਅੱਜ ਦੀ ਡੇਟ ਦੇ ਵਿੱਚ ਕੰਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ, ਕੰਜ਼ਰਵੇਟਿਵ ਘੱਟੋ ਘੱਟ ਜੇ ਮੰਨ ਕੇ ਚੱਲੀਏ, ਮਿਨੀਮਮ ਹਜ਼ਾਰ ਕੁ ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘੱਟੋ ਘੱਟ ਹੈ। ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ ਸੀਐਲਯੂ ਦੇ ਕਨਵਰਸ਼ਨ ਹੋ ਜਾਣੀ ਹੈ ਪਲਾਟਸ ਦੀ, ਉੱਥੇ ਹੀ ਜਿੱਥੇ ਡਿਵੈਲਪਮੈਂਟ ਹੋਣੀ ਹੈ, ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ, ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਹੀ, ਪਰ ਸਿੱਧਮ ਸਿੱਧੇ ਤੌਰ ਦੇ ਉੱਪਰ ਸੀਐਲਯੂ ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ। ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲੋਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ, ਬਟ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ, ਸਾਡੀ ਜਾਨ ਸੌਖੀ ਕਰੋ, ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ, ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀਆਂ ਸੀਗਾ। ਸੋ ਮੈਂ ਸਮਝਦਾ ਕਿ ਸਬਸਟੈਂਸ਼ੀਅਲ ਅਮਾਉਂਟ ਜਿਹੜੀ ਹੋਏਗੀ।
ਲੈਂਡ ਲੈਂਡ ਪੂਲ ਜਿਹੜੀ ਹੈਗੀ ਹੈ ਪਾਲਿਸੀ, ਉਹਦੇ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸ ਕੇ ਹਟੇ ਹੋ?
ਨਹੀਂ, ਉਹ ਤਾਂ ਜਿਹੜੇ ਜਿਹੜੇ ਏਰੀਏ ਦੇ ਵਿੱਚ ਕੋਈ ਇੰਡਸਟਰੀਅਲ ਪਾਰਕ ਜਿੱਥੇ ਅਲਾਉ ਹੋਏਗਾ, ਹੁਣ ਉਹ ਸਤਾਈ ਜਗ੍ਹਾ ਤੇ ਹਜੇ ਪਹਿਲੇ ਫੇਜ਼ ਦੇ ਵਿੱਚ ਕਰ ਰਹੇ ਹਾਂ, ਉਹ ਕਿੱਥੇ ਕਿੱਥੇ ਆਏਗਾ ਉਹ ਮੈਂ ਸਤਾਈ ਦਾ ਤੁਹਾਨੂੰ ਐਗਜ਼ੈਕਟ ਨਹੀਂ ਦੱਸ ਸਕਦਾ, ਪਰ ਡੈਫੀਨੇਟਲੀ ਉਹਨਾਂ 'ਚ ਰੈਜ਼ੀਡੈਂਸ਼ੀਅਲ ਵੀ ਹੋਏਗਾ, ਕਮਰਸ਼ੀਅਲ ਵੀ ਹੋਏਗਾ, ਗਰੁੱਪ ਹਾਊਸਿੰਗ ਵੀ ਹੋਏਗੀ, ਸਾਰਾ ਕੁਝ ਹੋਏਗਾ।
ਜਿਹੜੇ ਵੱਡੇ ਪਲਾਟ ਆ, ਉਹਨੂੰ ਮਿਨੀ ਫੋਕਲ ਪੁਆਇੰਟ ਵੀ ਆਪਣਾ ਬਣਾ ਸਕੇਗਾ, ਇਦਾਂ ਕੋਈ ਹੈ ਕਿਤੇ?
ਅ, ਅਰੋੜਾ ਸਾਹਿਬ ਬੀ
ਹਾਂਜੀ,
ਮਿਨੀ ਫੋਕਲ ਪੁਆਇੰਟ ਆਪਣਾ ਬਣਾ ਸਕੇ, ਵੱਡੇ ਪਲਾਟਸ ਨੂੰ ਕੱਟ ਕੇ ਆਪਣੇ ਨਿੱਕੇ ਨਿੱਕੇ ਪਲਾਟਸ ਕੱਟ ਸਕੇਗਾ ਵੱਡੇ
ਨਹੀਂ ਉਹੀ ਉਹੀ ਦੱਸਿਆ ਨਾ ਜੀ ਤੁਹਾਨੂੰ, ਜਿਹੜਾ ਇਹ ਚਾਲੀ ਹਜ਼ਾਰ ਗਜ਼ ਤੱਕ
ਨਾਮ ਉਹਦਾ ਮਿਨੀ ਫੋਕਲ ਪੁਆਇੰਟ ਟਾਈਪ ਕਹਿ ਲਓ, ਕੀ ਕਹਾਂਗੇ ਉਹਨੂੰ ਆਪਾਂ?
ਜਿਹੜਾ ਕਿਵੇਂ ਕਿ ਮਿਨੀ
ਜਿਵੇਂ ਆਪਾਂ ਨੂੰ ਮਿਨੀ ਫੋਕਲ ਪੁਆਇੰਟ ਆਪਣਾ ਕੋਈ ਵੱਡਾ ਪਲਾਟ ਹੈ, ਚਾਲੀ ਹਜ਼ਾਰ ਦਾ ਹੈਗਾ, ਚਲੋ ਉਹ ਕੱਟ ਸਕਣਗੇ ਨਿੱਕੇ ਨਿੱਕੇ ਪਲਾਟਸ
ਵੱਡੇ ਪਲਾਟ ਤੋਂ ਛੋਟਾ ਪਲਾਟ ਕਰ ਕਰਕੇ ਵੇਚ ਸਕਦਾ।
ਉਹ ਤਾਂ ਉਹ ਤਾਂ ਆਲਰੇਡੀ ਬਾਈਫਰਕੇਸ਼ਨ ਪਾਲਿਸੀ ਆ ਚੁੱਕੀ ਹੈ, ਉਹ ਤਾਂ ਪਹਿਲਾਂ ਹੀ ਆ ਚੁੱਕੀ।
ਆਪਣੇ? ਹਾਂ।
ਉਹ ਤਾਂ bifurcation policy, division, sub division policy ਉਹ ਤਾਂ ਪਹਿਲਾਂ ਹੀ ਆ ਚੁੱਕੀ ਆ। ਦੇਖੋ, ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਪਿਛਲੇ ਦੋ ਢਾਈ ਮਹੀਨਿਆਂ ਦੇ ਵਿੱਚ ਦੇਖੋਗੇ ਜਿੰਨੀਆਂ ਵੀ ਪਾਲਿਸੀਆਂ ਆਈਆਂ ਨੇ, ਚਾਹੇ ਉਹ ਇੰਡਸਟਰੀ ਨਾਲ ਰਿਲੇਟਡ ਨੇ, ਚਾਹੇ ਉਹ ਹਾਊਸਿੰਗ ਦੇ ਨਾਲ ਰਿਲੇਟਡ ਨੇ, ਰੀਅਲ ਏਸਟੇਟ ਦੇ ਨਾਲ ਰਿਲੇਟਡ ਨੇ, ਇਹੋ ਜਿਹੀਆਂ ਪਾਲਿਸੀਜ਼ ਨੇ ਜਿਹੜੀਆਂ ਕਿ ਲੋਕਾਂ ਦੀ ਡਿਮਾਂਡ ਦੇ ਉੱਪਰ ਬਣਾਈਆਂ ਗਈਆਂ ਨੇ।
ਜ਼ਮੀਨ।
ਅਰੋੜਾ ਸਾਹਿਬ, ਅ, ਬੀਤੇ ਦਿਨ ਇੱਕ ਸੌਂਦ ਸਾਹਿਬ ਨੇ ਵੀ ਪੀਸੀ ਕੀਤੀ ਸੀ, ਉਹਦੇ ਵਿੱਚ ਵੀ ਇਸ ਪਾਲਿਸੀ ਦਾ ਕਿਤੇ ਨਾ ਕਿਤੇ ਜ਼ਿਕਰ ਜ਼ਰੂਰ ਹੋਇਆ ਸੀ। ਉਸ ਦੇ ਵਿੱਚ ਸੌਂਦ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇੰਡਸਟਰੀਅਲ ਨੇ ਇੰਡਸਟਰੀਅਲ ਨੂੰ ਜੇ ਕਿਸੇ ਹੋਰ ਪਾਸੇ ਵਰਤਣਾ ਤਾਂ ਉਸ ਦੇ ਵਿੱਚ ਪੰਜ ਸਾਲ ਇੰਡਸਟਰੀ ਜਿਹੜੀ ਹੈ ਉਹ ਲਾਣੀ ਜ਼ਰੂਰੀ ਹੋਏਗੀ, ਲਾਜ਼ਮੀ ਹੋਏਗੀ, ਤਾਂ ਹੀ ਉਹਨੂੰ ਅੱਗੇ ਕਿਸੇ ਹੋਰ ਪਾਸੇ 'ਚ ਲਗਾਉਣ ਲਈ ਸੀ ਐਲ ਯੂ ਦਾ ਮਿਲੇਗਾ, ਸੀ ਐਲ ਯੂ ਦੀ ਪਰਮਿਸ਼ਨ ਮਿਲੇਗੀ।
ਜੀ, ਉਹਦੇ 'ਚ ਇਹ ਸੀਗਾ ਜੀ, ਮੈਂ ਇਹਦੇ 'ਚ ਬਰੀਫ ਕਰਨਾ ਚਾਹੁੰਦਾ ਥੋੜ੍ਹਾ ਜਿਹਾ।
ਜੀ।
ਦੇਖੋ, ਜਿਹੜਾ ਤੁਹਾਡਾ ਕੁਐਸਚਨ ਹੈ, ਪਹਿਲਾਂ ਇਹਦੇ 'ਤੇ ਕੀ ਸੀਗਾ ਬਈ ਜਿਹੜੀ ਇਹ ਪਲੋਟ ਸੀ, ਇਹਦੇ 'ਤੇ ਮੰਨ ਲਓ ਕਿਸੇ ਬੰਦੇ ਨੂੰ ਪਲੋਟ ਅਲੋਟ ਹੋ ਗਿਆ, ਪੰਜ ਸਾਲ ਦੇ ਅੰਦਰ ਮੰਨ ਲਓ ਉਸ ਬੰਦੇ ਤੋਂ ਕੋਈ ਇੰਡਸਟਰੀ ਉੱਥੇ ਨਹੀਂ ਚੱਲੀ, ਤਾਂ ਉਹਦੀ ਜਿਹੜੀ ਇਨਵੈਸਟਮੈਂਟ ਸੀ ਉਹ ਡੈੱਡ ਹੋ ਜਾਂਦੀ ਸੀ, ਉਹਦੇ ਪੈਸੇ ਡੈੱਡ ਹੋ ਜਾਂਦੇ ਸੀ, ਉਹਦੇ ਉਹ ਪਲੋਟ ਕਿਤੇ ਕੰਮ ਨਹੀਂ ਸੀ ਆਉਂਦਾ।
ਹੂੰ
ਤਾਂ ਜਦੋਂ ਸਰਕਾਰ ਸਨਅਤਕਾਰ ਮਿਲਣੀ 'ਚ ਸਾਡੇ ਦੋਨੋਂ ਓਨਰੇਬਲ ਸਾਡੇ ਜਿਹੜੇ ਮਤਲਬ ਸਾਡੇ ਸੁਪਰੀਮੋ ਨੇ, ਉਹਨਾਂ ਨਾਲ ਜਦੋਂ ਗੱਲ ਹੋਈ ਤਾਂ ਉਸ ਦੇ ਵਿੱਚ ਇੱਕ ਫੈਸਲਾ ਲਿੱਤਾ ਗਿਆ ਵੀ ਜੇ ਕਿਸੇ ਕਾਰਨ ਵਰਸ਼ ਕਿਸੇ ਬੰਦੇ ਨੇ ਇੰਡਸਟਰੀਅਲ ਪਲੋਟ ਖਰੀਦਿਆ, ਉਹਦਾ ਉਹਨੇ ਪੈਸਾ ਪਲੋਟ 'ਤੇ ਵੀ ਲਾਇਆ, ਉਹਨੇ ਉਹਦੇ 'ਤੇ ਮਸ਼ੀਨਰੀ 'ਤੇ ਵੀ ਲਾਇਆ, ਸ਼ੈੱਡ 'ਤੇ ਵੀ ਲਾਇਆ, ਕਿਸੇ ਕਾਰਨ ਵਰਸ਼ ਰੱਬ ਨੇ ਉਹਦੀ ਬਾਂਹ ਨਾ ਫੜੀ ਜਾਂ ਉਹਦਾ ਪਲੋਟ ਦੇ ਉੱਤੇ ਕਾਮਯਾਬ ਨਹੀਂ ਹੋ ਸਕਿਆ, ਤਾਂ ਉਹਦੇ ਕੋਲ ਦੂਜੀ ਆਪਸ਼ਨ ਕੋਈ ਨਹੀਂ ਸੀ।
ਹੂੰ
ਉਹ ਵਿਚਾਰਾ ਉਹ ਪਲੋਟ ਨੂੰ ਲੈ ਕੇ ਬੈਠਾ ਰਹਿੰਦਾ ਸੀ, ਵਿਆਜ ਦਰ ਵਿਆਜ ਭਰੀ ਜਾਂਦਾ ਸੀ, ਉਹ ਬਰਬਾਦੀ ਦੇ ਕਿਨਾਰੇ ਤੱਕ ਪਹੁੰਚ ਜਾਂਦਾ ਸੀ। ਹੁਣ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ ਇੱਕ ਲੈਂਡਮਾਰਕ ਫੈਸਲਾ ਲਿੱਤਾ ਗਿਆ ਵੀ ਜੇ ਕਿਸੇ ਬੰਦੇ ਕੋਲ ਪੰਜ ਸਾਲ ਪਲੋਟ ਅਲੋਟ ਹੋਏ ਨੂੰ ਹੋ ਗਏ ਤੇ ਉਹਦੇ ਤੋਂ ਉਸ ਦੇ ਉੱਤੇ ਕੋਈ ਇੱਕ ਇੰਡਸਟਰੀ ਨਹੀਂ ਚੱਲਦੀ, ਤਾਂ ਅਸੀਂ ਉਹਨਾਂ ਨੂੰ ਦਸ ਤਰ੍ਹਾਂ ਦੀ ਹੋਰ ਅਲਾਓ ਕਰਤੀ ਅੱਜ।
ਗੱਲ ਉੱਥੇ ਆ ਗਈ ਨਾ ਸੌਂਦ ਸਾਹਿਬ ਕਿ ਜੇ ਪੰਜ ਸਾਲ ਦੀ ਪੰਜ ਸਾਲ ਦੀ ਮਿਆਦ ਜਿਹੜੀ ਉਹ ਘੱਟੋ ਘੱਟ ਹੋਣੀ ਚਾਹੀਦੀ ਹੈ। ਪੰਜ ਸਾਲ, ਕਿਉਂਕਿ ਹੁਣੇ ਅਰੋੜਾ ਸਾਹਿਬ ਕਹਿ ਕੇ ਹਟੇ ਨੇ ਕਿ ਦੋ ਦੋ ਭਾਵੇਂ ਦੋ ਤਿੰਨ ਸਾਲ ਦੇ ਜਿਹੜੇ ਪਹਿਲਾਂ ਕਲੌਜ਼ ਸੀਗੇ ਉਹ ਖਤਮ ਕੀਤੇ ਗਏ ਨੇ।
ਹਾਂ, ਪੰਜ ਸਾਲ ਦੀ ਮਿਆਦ। ਉਹ
ਹੁਣੇ ਅਰੋੜਾ ਸਾਹਿਬ ਕਹਿ ਕੇ ਹਟੇ ਨੇ, ਸਰ ਹੁਣੇ
ਕਿਹੜੇ ਕਿਹੜੇ ਕਲੌਜ਼, ਕਿਹੜੇ ਕਲੌਜ਼?
ਉਹ ਸਰ ਉਹ ਖਤਮ ਹੋਏ ਨੇ।
ਕਹਿ ਕੇ ਹਟੇ ਨੇ ਕਿ ਦੋ
ਹੁਣੇ ਕਹਿ ਕੇ ਹਟੇ ਨੇ ਤੁਹਾਡੇ।
ਨਹੀਂ ਨਹੀਂ, ਉਹ
ਤਿੰਨ ਸਾਲ ਦੇ ਜਿਹੜੇ ਕਲੌਜ਼ ਹੈਗੇ ਨੇ, ਜਿੱਦਾਂ ਪੰਜ ਸਾਲ ਤੋਂ ਤੁਸੀਂ ਗੱਲ ਕਰ ਰਹੇ ਹੋ, ਉਹ ਹੁਣੇ ਕਹਿ ਕੇ ਹਟੇ ਨੇ ਕਿ ਸੀਐਲਯੂ ਸਿੱਧਾ ਦਿੱਤਾ ਜਾਊਗਾ।
ਨਹੀਂ, ਉਹ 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 ਪਹਿਲਾਂ ਸੀਗਾ ਜੀ, ਜਿਹੜੇ ਦੋ ਜਿਹੜੇ ਇੰਡਸਟਰੀ ਹੈ ਜਿਹੜੀ ਪਹਿਲਾਂ ਸੀਗਾ ਕਿ ਦੋ ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ, ਉਹ ਕਲੌਜ਼ ਵੀ ਵੇਵ ਆਫ ਹੋਇਆ, ਤੇ ਜਿਹੜਾ ਪੰਜ ਸਾਲ ਉਹਦੀ ਓਨਰਸ਼ਿਪ ਹੈ ਜਿਹੜੀ, ਉਹ ਵੀ ਵੇਵ ਆਫ ਹੋਇਆ।
ਹੁਣ ਤਾਂ ਹੁਣ ਹੁਣ ਤਾਂ ਸੌਂਦ ਸਾਹਿਬ ਕਹਿ ਰਹੇ ਨੇ, ਕਹਿੰਦੇ ਪੰਜ ਸਾਲ ਦੇ ਤਾਂ ਜ਼ਰੂਰੀ ਹੈ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਜੇ ਉਹਦੇ ਪਲਾਟ ਅਲਾਟ ਹੋਏ ਨੂੰ ਤਾਂ ਦੇਖੋ ਪੇਰੈਂਟ ਇੰਡਸਟਰੀ ਉਹ ਲਾ ਸਕਦਾ, ਜਿਸ ਕੰਮ ਲਈ ਉਹਨੂੰ ਪਲਾਟ ਅਲਾਟ ਹੋਇਆ ਉਹ ਤਾਂ ਲਗਾ ਸਕਦਾ, ਪਰ ਜੇ ਉਹਨੇ ਉਹਦੇ 'ਚ ਕਨਵਰਟ ਕਰਕੇ ਦਸ ਤਰ੍ਹਾਂ ਦੀ ਹੋਰ ਇੰਡਸਟਰੀ ਲਾਉਣੀ ਹੈ, ਸਾਡਾ ਕਹਿਣਾ ਇਹ ਹੈ ਵੀ ਜੇ ਉਹਨੇ ਦਸ ਤਰ੍ਹਾਂ ਦੀ ਹੋਰ ਇੰਡਸਟਰੀ ਲਾਣੀ ਹੈ ਐਡੀਸ਼ਨਲ, ਤਾਂ ਉਹ ਪੰਜ ਸਾਲ ਜੇ ਉਹਨੂੰ ਅਲਾਟ ਹੋਏ ਨੂੰ ਹੋ ਗਏ ਸੀ, ਉਹਦੀ ਇੰਡਸਟਰੀ ਉੱਥੇ ਨਹੀਂ ਸਰਵਾਈਵ ਕਰ ਸਕੀ ਇੱਕ ਤਰ੍ਹਾਂ ਦੀ, ਤਾਂ ਉਹ ਦਸ ਤਰ੍ਹਾਂ ਦੀ ਇੰਡਸਟਰੀ ਇਹਦੇ 'ਤੇ ਹੋਰ ਲਗਾ ਸਕਦਾ।
ਇਹੀ ਇਹੀ ਕੁਐਸਚਨ ਹੈ ਸਰ ਸਾਡਾ। ਹੂੰ ਤਾਂ ਫਿਰ ਗੱਲ ਉੱਥੇ ਆ ਗਈ ਨਾ ਕਿ ਪੰਜ ਸਾਲ ਦੀ ਕੈਪਿੰਗ ਤਾਂ ਵਿੱਚ ਰਹਿ ਹੀ ਗਈ ਨਾ ਫਿਰ।
ਤੁਸੀਂ ਉਹਦੀ
ਸਰ, ਕੁਝ ਵੀ ਨਹੀਂ ਹੁੰਦੀ ਪੰਜ ਸਾਲ। ਜੇ ਕਿਸੇ ਬੰਦੇ ਨੇ ਇੰਡਸਟਰੀਅਲ ਪਲਾਟ ਅਲਾਟ ਕਰਾਇਆ ਤਾਂ ਉਹਨੇ ਇੰਡਸਟਰੀ ਚਲਾਉਣ ਨੂੰ ਹੀ ਉਹ ਕਰਾਇਆ ਨਾ, ਉਹਨੇ ਇੰਡਸਟਰੀ ਚਲਾਉਣ ਨੂੰ ਹੀ ਉਹ ਕਰਾਇਆ ਨਾ। ਅਸੀਂ ਤਾਂ ਉਹਦੀ ਕਿੱਡੀ ਬਾਂਹ ਫੜੀ ਹੈ। ਅਸੀਂ ਸਰਕਾਰ ਨੇ ਪਹਿਲੀ ਵਾਰ ਹਿਸਟਰੀ 'ਚ ਉਹਦੀ ਇਹ ਬਾਂਹ ਫੜੀ ਹੈ ਕਿ ਜੇ ਕਾਰਨਵਸ਼ ਤੇਰਾ ਇੱਕ ਪਲਾਟ ਕਿਸੇ ਕਾਰਨਵਸ਼ ਨਹੀਂ ਚੱਲਦਾ, ਤਾਂ ਅਸੀਂ ਤੈਨੂੰ ਦਸ ਤਰ੍ਹਾਂ ਦੀ ਹੋਰ ਅਨੁਮਤੀ ਦਿੰਦੇ ਹਾਂ ਵੀ ਤੂੰ ਇਸ ਦੇ ਉੱਤੇ ਆਪਣੀ ਦਸ ਤਰ੍ਹਾਂ ਦੀ ਹੋਰ ਇੰਡਸਟਰੀ ਚਲਾ ਸਕਦਾ। ਅਸੀਂ ਉਹਨੂੰ ਅਲਾਉ ਕੀਤੀ ਇਹ ਗੱਲ।
ਇਸ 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 ਤਰ੍ਹਾਂ ਦੇ ਕਿੰਨੇ ਕੁ ਲੋਕ ਨੇ ਇੰਡਸਟਰੀਲਿਸਟ, ਕਿੰਨੇ ਕੁ ਹੈਗੇ ਨੇ ਜੋ ਅਸੀਂ ਆਏ ਹੋਣਗੇ ਤੁਹਾਡੇ ਕੋਲ ਐਪਲੀਕੇਸ਼ਨਾਂ ਜਾਂ ਕੋਈ ਗੁਹਾਰ ਲਗਾਈ ਹੋਏਗੀ?
ਦੇਖੋ, ਜਿਹੜੀ ਅੱਜ ਦੀ ਇਹ ਮੇਨ ਜਿਹੜਾ ਅੱਜ ਅਸੀਂ ਇਹ ਲੀਜ਼ ਹੋਲਡ ਤੋਂ ਫ੍ਰੀ ਹੋਲਡ ਦੀ ਪਾਲਿਸੀ ਲੈ ਕੇ ਆਏ ਹਾਂ, ਫਸਟ ਆਫ ਆਲ ਇਹ ਹਿਸਟੋਰਿਕ ਫੈਸਲਾ ਹਿਸਟਰੀ 'ਚ ਪਹਿਲੀ ਵਾਰ ਹੋਇਆ, ਪਹਿਲੀ ਵਾਰ ਹਿਸਟਰੀ 'ਚ। ਚੱਲਦਾ ਕੀ ਆ ਰਿਹਾ ਸੀ ਹੁਣ ਤੱਕ, ਕਦੇ ਨੋਟਿਸ ਕਰਕੇ ਦੇਖਿਓ, ਇਹ ਜਿਹੜੇ ਪਲਾਟ ਉੱਨੀ ਸੌ ਪਚੱਤਰ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਜਿਹੜੇ ਪਲਾਟ ਸੀ, ਅਠਾਰਾਂ ਸੌ ਦੇ ਕਰੀਬ ਪਲਾਟ ਸੀਗੇ, ਜਿਨ੍ਹਾਂ ਤੇ ਅਨਅਰਨਡ ਦੀ ਕਲੌਜ਼ ਲਾਈ ਹੋਈ ਸੀ ਇਹਨਾਂ ਨੇ। ਉਦੋਂ ਇਹਨਾਂ ਨੇ ਕੀ ਕੀਤਾ, ਇਹਨਾਂ ਦੀਆਂ ਸਰਕਾਰਾਂ ਦੇ ਸਾਰੇ ਮੰਤਰੀ, ਚਾਹੇ ਅਕਾਲੀ ਦਲ ਦੀ ਸਰਕਾਰ ਆਈ ਭਾਜਪਾ ਦੇ ਨਾਲ ਗੱਠਜੋੜ, ਚਾਹੇ ਕਾਂਗਰਸ ਦੀ ਸਰਕਾਰ ਆਈ, ਇਹਨਾਂ ਦੇ ਮੰਤਰੀ, ਇਹਨਾਂ ਦੇ ਅਫਸਰ ਉਸ ਸਮੇਂ ਦੇ ਅੰਡਰ ਟੇਬਲ, ਓਵਰ ਟੇਬਲ ਪੈਸੇ ਲੈ ਕੇ ਇਹ lease hold to free hold ਇਹਨਾਂ ਨੂੰ ਕਰਦੇ ਰਹੇ। ਕਿਸੇ ਤੋਂ ਅਨਅਰਨਡ ਦੀ ਇਹਨਾਂ ਨੇ ਵਸੂਲ ਨਹੀਂ ਸੀ ਕੀਤੀ, ਜਿਹਦੇ ਕਾਰਨ ਵਰਸ਼ ਜਿੱਥੇ ਐਡਾ ਵੱਡਾ ਲਾਸ ਹੋਇਆ ਸਟੇਟ ਗਵਰਨਮੈਂਟ ਦਾ, ਉੱਥੇ ਸਭ ਤੋਂ ਵੱਡੀ ਗੱਲ ਕੀ ਹੋਈ ਕਿ ਜਿਹੜੇ ਲੋਕਾਂ ਨੇ ਕਰਵਾਏ ਵੀ, ਉਹਨਾਂ ਉਹ ਭੋਲੇ ਭਾ ਕਰਵਾ ਤਾਂ ਗਏ, ਪਰੰਤੂ ਉਹ ਜਿਹੜੀ ਕਲੌਜ਼ ਸੀ ਉਹ ਫੇਰ ਖੜੀ ਦੀ ਖੜੀ ਸੀ ਕਾਗਜ਼ਾਂ ਦੇ ਵਿੱਚ, ਕਾਗਜ਼ਾਂ 'ਚ ਫੇਰ ਖੜੀ ਸੀ, ਤਾਂ ਉਹ ਵਿਚਾਰੇ ਐਕਸਪਲੋਇਟ ਹੋ ਰਹੇ ਸੀ, ਉਹ ਵੀ ਲੁੱਟੇ ਜਾ ਰਹੇ ਸੀਗੇ। ਤੋ ਜਦੋਂ ਇਹ ਗੱਲ ਸਰਕਾਰ ਸਨਅਤਕਾਰ ਮਿਲਣੀ 'ਚ ਸਾਡੇ ਦੋਨੋਂ ਲੀਡਰਸ ਦੇ ਨੋਟਿਸ 'ਚ ਸਨਅਤਕਾਰਾਂ ਨੇ ਲੈ ਕੇ ਆਉਂਦੀ, ਆਨਰੇਬਲ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੋਟਿਸ 'ਚ ਆਈ, ਤਾਂ ਉਹਨਾਂ ਨੇ ਉਸ ਦਿਨ ਇੱਕ ਫੈਸਲਾ ਕੀਤਾ ਕਿ ਅਸੀਂ ਬੜੀ ਸਰਲ ਪਾਲਿਸੀ ਇਹਦੇ ਤੇ ਡਿਜ਼ਾਈਨ ਕਰਾਂਗੇ, ਤਾਂ ਜੋ ਜਿਹੜੇ ਪਿੱਛੇ ਜਿੰਨੇ ਵੀ ਬੈਕਲੌਗਸ ਲੱਗੇ ਹੋਏ ਨੇ, ਜਿੰਨੇ ਬੰਦੇ ਹੁਣ ਤੱਕ ਇਹਦੇ ਵਿੱਚ ਐਕਸਪਲੋਇਟ ਹੋਏ ਨੇ, ਜਿੰਨਿਆਂ ਨੂੰ ਇਹਦੇ 'ਚ ਮਤਲਬ ਕਿ ਧੱਕਾ ਹੋਇਆ, ਤਾਂ ਅਸੀਂ ਇਹ ਸਿਰਫ ਅੱਜ ਤੱਕ ਹਿਸਟਰੀ 'ਚ ਟੂ ਪੇਜਰ ਪਾਲਿਸੀ ਲੈ ਕੇ ਆਏ ਹਾਂ, ਜਿਹੜੀ ਆਪਣੇ ਆਪ ਦੇ ਵਿੱਚ one of the marvellous policy ਹੈ। ਇਹਦੀ ਡਿਟੇਲ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਕੱਲ੍ਹ ਨੂੰ, ਤੁਸੀਂ ਇਹਦੀ ਕਵਰੇਜ ਵੀ ਕਰ ਦਿਓ। ਉਹਦੇ ਵਿੱਚ ਅਸੀਂ ਜਿੱਥੇ ਇਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਕੀ ਕੀਤਾ, ਅਸੀਂ ਇਹਦੇ 'ਚ ਟੋਟਲ ਵੀਹ ਪਰਸੈਂਟ ਜਿਹੜਾ C R P current reserve price ਹੈ ਜਾਂ ਕਲੈਕਟਰ ਰੇਟ, ਦੋਵਾਂ ਚੋਂ ਜਿਹੜਾ ਵੀ ਉਹ ਹੋਊਗਾ, ਅਸੀਂ ਉਹਨੂੰ ਉਹਦੇ ਵਿੱਚ ਵੀਹ ਪਰਸੈਂਟ 'ਚ ਜਿਹੜੇ ਬੰਦਿਆਂ ਨੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਪਲਾਟ ਸੇਲ ਕਰਤੇ, ਅਸੀਂ ਉਹਨਾਂ ਤੋਂ ਲੈਣੇ ਆ, ਜਿਹਦੇ ਵਿੱਚੋਂ lease hold to free hold ਕਰਵਾ ਜਾਣਗੇ ਆਪਣੇ ਪਲਾਟ। ਉਹਦੇ 'ਚ ਈਚ ਐਂਡ ਐਵਰੀ ਜਿਹੜੇ ਪੈਸੇ ਨੇ ਉਹ 'ਚ ਕਵਰਡ ਹੋਣਗੇ, even unearned also. After that ਇਹਦੇ ਵਿੱਚ ਅਸੀਂ ਦਸ ਪਰਸੈਂਟ ਜਿਹੜੇ ਪੇਰੈਂਟ ਪਲਾਟ ਹੋਲਡਰ ਨੇ, ਭਾਵ ਕਿ ਉਹਨਾਂ ਨੂੰ ਅਸੀਂ ਪੰਜਾਹ ਪਰਸੈਂਟ ਇਹਦੇ 'ਚ ਅਸੀਂ ਵੇਵ ਆਫ ਕੀਤਾ, ਤਾਂ ਜੋ ਜਿਹੜੇ ਪੇਰੈਂਟ ਪਲਾਟ ਹੋਲਡਰ ਨੇ ਉਹ ਬੰਦੇ ਵੀ ਇਹਦਾ ਇਸ ਪਾਲਿਸੀ ਦਾ ਜਿਹੜਾ ਲਾਭ ਉਠਾ ਸਕਣ। ਸੋ ਬੜੀ ਸਰਲ ਤੇ ਬੜੀ ਸਿੰਪਲ ਪਾਲਿਸੀ ਹੈ, ਵਨ ਆਫ ਦੀ ਅੱਜ ਤੱਕ ਦੀ ਫਾਈਨੈਸਟ ਪਾਲਿਸੀ ਹੈ। ਅਸੀਂ ਇਹਦੀ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਉਹ ਲਿਖਤੀ ਰੂਪ 'ਚ ਪ੍ਰੋਵਾਈਡ ਕਰਾ ਦਾਂਗੇ।
ਸੋਨ ਸਾਹਿਬ, ਤੁਸੀਂ ਨਾ ਗਿਣਤੀ ਨਹੀਂ ਦੱਸ ਰਹੇ, ਟੋਟਲ ਕਿੰਨੇ ਨੇ ਜਿਹੜੇ ਫ੍ਰੀ ਹੋਲਡ ਹੋਣਗੇ?
ਹਾਂਜੀ, ਇਹ ਟੋਟਲ ਅਠਾਰਾਂ ਸੌ ਪੰਜਾਹ ਪਲਾਟ ਸੀ, ਜਿਹਦੇ ਚੋਂ ਜਾਣੀ ਕਿ ਪਹਿਲੇ ਟਾਈਮਾਂ 'ਚ ਜਿਹੜੇ ਇਹਨਾਂ ਨੇ ਗਲਤ ਤਰੀਕੇ ਨਾਲ ਜਾਣੀ ਕਿ ਟਰਾਂਸਫਰ ਕੀਤੇ ਸੀ, ਉਹ ਤਕਰੀਬਨ ਤਕਰੀਬਨ ਚੌਦਾਂ ਸੌ ਪਲਾਟ ਇਹਨਾਂ ਨੇ ਗਲਤ ਤਰੀਕੇ ਨਾਲ ਪੁਰਾਣੀਆਂ ਸਰਕਾਰਾਂ ਦੇ ਸਮੇਂ ਟਰਾਂਸਫਰ ਹੋਏ ਸੀ। ਹੁਣ ਜਿਹੜੇ ਚਾਰ ਸੌ ਦਸ ਪਲਾਟ ਨੇ ਜਿਹੜੇ ਪੈਂਡਿੰਗ ਰਹਿੰਦੇ ਨੇ, ਉਹ ਵੀ ਸਹੀ ਤਰੀਕੇ ਨਾਲ ਟਰਾਂਸਫਰ ਹੋਣਗੇ, ਪਲੱਸ ਜਿਹੜੇ ਅਠਾਰਾਂ ਸੌ ਪੰਜਾਹ ਪਲਾਟਸ ਦੇ ਉੱਤੇ ਨੰਗੀ ਤਲਵਾਰ ਲਟਕਦੀ ਸੀਗੀ, ਹੁਣ ਉਹ ਵੀ ਜਾਣੀ ਕਿ ਆਪਣੇ ਜਿਹੜੇ ਪਲਾਟਸ ਨੇ ਇਹ ਸਹੀ ਤਰੀਕੇ ਨਾਲ ਜਾਣੀ ਕਿ ਬਿਲਕੁਲ ਠੀਕ ਕਰਵਾ ਸਕਣ।
ਸੋਨ ਸਾਹਿਬ, ਇੱਕ ਸਰਕਾਰ ਨੇ land pooling land pooling policy ਲਿਆਂਦੀ ਸੀ, ਉਹਦੇ ਤਹਿਤ ਕਿੰਨੀ ਕੁ ਅਕਵਾਇਰ ਕੀਤੀ ਹੈ ਜ਼ਮੀਨ?
ਦੇਖੋ, ਇਹ ਅੱਜ ਦੇ ਇਸ Pressconfrance ਦਾ ਵਿਸ਼ਾ ਨਹੀਂ, ਉਹਦੇ ਲਈ ਆਪਾਂ ਲਹਿਦੀ ਕਵਰੇਜ
ਕਿਉਂਕਿ ਉਹਦੇ ਵਿਵਾਦ ਚੱਲਿਆ ਸੀ ਨਾ, ਲੋਕ ਵਿਰੋਧ ਕਰ ਰਹੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਜੀ। ਨੰਬਰ ਇੱਕ ਤਾਂ ਇਹ ਪਹਿਲਾਂ ਗਲਤ ਨੋਸ਼ਨ ਬਣਿਆ ਹੈ ਕਿ ਐਕਵਾਇਰ ਪੰਜਾਬ ਸਰਕਾਰ ਨੇ ਕਿਸੇ ਵੀ ਕਿਸਾਨ ਵੀਰ ਦੀ ਜਾਂ ਕਿਸੇ ਲੈਂਡ ਓਨਰ ਦੀ ਮਰਜ਼ੀ ਤੋਂ ਬਿਨਾਂ ਇੱਕ ਇੰਚ ਵੀ ਸਾਰੇ ਪੰਜਾਬ ਦੇ ਵਿੱਚ ਐਕਵਾਇਰ ਨਹੀਂ ਕਰਨਾ। ਇਹ ਇੱਕ ਇਹ land pooling cum joint development policy ਹੈ, ਜਿਹਦੇ ਵਿੱਚ ਜੇ ਕਿਸਾਨ ਵੀਰ ਚਾਹਣਗੇ ਕਿ ਅਸੀਂ ਆਪਦੀ ਜ਼ਮੀਨ ਦੇ ਉੱਪਰ ਖੇਤੀ ਕਰਨਾ ਚਾਹੁੰਦੇ ਹਾਂ ਤਾਂ ਉਮਰ ਉਹ ਖੇਤੀ ਕਰਨ। ਜੇ ਉਹ ਚਾਹਣਗੇ ਕਿ ਸਾਨੂੰ ਇੱਕ ਕਿੱਲੇ ਦੇ ਦੀ ਜਗ੍ਹਾ ਤੇ ਤੁਸੀਂ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ, ਦੋ ਸੌ ਗਜ਼ ਕਮਰਸ਼ੀਅਲ ਦੇ ਦਿਓ, ਤਾਂ ਲੈ ਲੈਣ। ਜੇ ਉਹ ਕਹਿਣਗੇ ਵੀ ਸਾਨੂੰ ਗਰੁੱਪ ਹਾਊਸਿੰਗ ਕਰਨੀ ਹੈ, ਤਾਂ ਨੌ ਕਿੱਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਇੱਕ ਤੋਂ ਵੱਧ ਬੰਦੇ ਵੀ ਇਕੱਠੇ ਹੋ ਕੇ ਅਲੱਗ-ਅਲੱਗ ਟੱਕਾਂ ਦੇ ਵਿੱਚ ਦੇ ਦੇਣਗੇ, ਤਾਂ ਸਰਕਾਰ ਇਕੱਠਾ ਉਹਨਾਂ ਨੂੰ ਤਿੰਨ ਏਕੜ ਦਾ ਟੱਕ ਦੇ ਦੂਗੀ। ਪੰਜਾਹ ਏਕੜ ਤੱਕ ਇਹ ਪਾਲਿਸੀ ਚੱਲੂਗੀ। ਪੰਜਾਹ ਏਕੜ ਤੋਂ ਉੱਪਰ ਜੇ ਕੋਈ ਬੰਦਾ ਚਾਹੁੰਦਾ ਹੈ, ਅਲੱਗ-ਅਲੱਗ ਟੱਕਾਂ ਦੇ ਦੇ ਵਿੱਚ ਵੀ ਹੋਵੇ, ਇੱਕ ਤੋਂ ਵੱਧ ਬੰਦੇ ਜੁਆਇੰਟ ਵੈਂਚਰ ਦੇ ਵਿੱਚ ਵੀ ਆਉਣਾ ਚਾਹੁੰਦੇ ਨੇ, ਸਰਕਾਰ ਨੂੰ ਦੇਣਾ ਸਰਕਾਰ ਨੂੰ ਦੇ ਦਿਓ ਪੂਲਿੰਗ ਪਾਲਿਸੀ ਦੇ ਵਿੱਚ। ਖੁਦ ਆਪ ਡਿਵੈਲਪ ਕਰਨਾ ਚਾਹੁੰਦੇ ਹੋ ਤੇ ਖੁਦ ਆਪ ਇਕੱਠੇ ਹੋ ਕੇ ਕਿਸਾਨ ਵੀਰ ਵੀ ਡਿਵੈਲਪਰ ਬਣ ਸਕਦੇ ਨੇ, ਪੈਸਾ ਕਮਾ ਸਕਦੇ ਨੇ, ਚੰਗੀਆਂ ਕਾਲੋਨੀਆਂ ਕੱਟ ਸਕਦੀਆਂ ਨੇ। ਸੋ ਮੇਰੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਹੱਥ ਬੰਨ੍ਹ ਕੇ ਬਾਰ-ਬਾਰ ਬੇਨਤੀ ਇਹ ਹੈ ਕਿ ਜਦੋਂ ਤੁਸੀਂ ਬਾਰ-ਬਾਰ ਐਕਵਾਇਰ, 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 ਐਕਵਾਇਰ ਆਪਾਂ ਵਰਡ ਯੂਜ਼ ਕਰਦੇ ਹਾਂ, ਉਹਦੇ ਨਾਲ ਲੋਕਾਂ ਦੇ ਵਿੱਚ ਗਲਤ ਮੈਸੇਜ ਆਉਂਦਾ। ਇੱਕ ਇੰਚ ਵੀ ਇਸ ਪਾਲਿਸੀ ਦੇ ਤਹਿਤ ਕਿਸੇ ਵੀ ਕਿਸਾਨ ਵੀਰ ਤੋਂ ਜ਼ਬਰਦਸਤੀ ਧੱਕੇ ਨਾਲ ਐਕਵਾਇਰ ਨਹੀਂ ਕੀਤੀ ਜਾਊਗੀ। ਸਰਕਾਰ ਨੇ ਏਰੀਆ ਡੀਮਾਰਕੇਟ ਕਰਤਾ, ਠੀਕ ਹੈ ਨਾ, ਤੇ ਉਹਦੇ ਵਿੱਚ ਡਿਵੈਲਪਮੈਂਟ ਹੋਣੀ ਹੈ, ਉਹ ਸਰਕਾਰ ਵੀ ਕਰ ਸਕਦੀ ਹੈ, ਉਹ ਪ੍ਰਾਈਵੇਟ ਡਿਵੈਲਪਰ ਵੀ ਕਰ ਸਕਦਾ ਹੈ, ਉਹ ਕਿਸਾਨ ਰਲ ਕੇ ਆਪ ਵੀ ਕਰ ਸਕਦੇ ਨੇ। ਜੇ ਫਿਰ ਵੀ ਕਿਸਾਨ ਚਾਹੁੰਦੇ ਨੇ ਵੀ ਅਸੀਂ ਤਾਂ ਸਿਰਫ ਖੇਤੀ ਕਰਨੀ ਹੈ, ਤਾਂ ਜੀ ਸਦਕੇ ਕਰਨ।
ਕੋਈ ਹੁੰਗਾਰਾ ਮਿਲਿਆ ਸਰ ਇਸ ਪਾਲਿਸੀ ਨੂੰ?
ਬਹੁਤ ਵਧੀਆ, ਹਜੇ ਤਾਂ ਇਨੀਸ਼ੀਅਲ ਹੈ ਜੀ, ਬਹੁਤ ਵਧੀਆ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਔਰ ਇਹਦੇ ਨਾਲ ਇੱਕ ਹੋਰ ਪਲੱਸ ਪੁਆਇੰਟ ਹੈ ਜਿਹੜਾ ਜਿਹੜਾ ਜਿੰਨਾ ਚਲੋ ਤੁਸੀਂ ਮੋਹਾਲੀ ਦੇਖਦੇ ਹੋ, ਆਪਾਂ ਚੰਡੀਗੜ੍ਹ ਬੈਠੇ ਮੋਹਾਲੀ ਦੇਖਦੇ ਹਾਂ ਆਪਾਂ, ਮੋਹਾਲੀ ਤਾਂ ਫਿਰ ਵੀ ਠੀਕ ਹੈ, ਇਲੀਗਲ ਜਿਹੜੀ ਕੰਸਟਰਕਸ਼ਨ ਜਾਂ ਇਲੀਗਲ ਜਿਹੜੀਆਂ ਕਲੋਨੀਆਂ ਨੇ ਨਹੀਂ ਕਰਦੀਆਂ ਹੈਗੀਆਂ। ਸਾਡੇ ਛੋਟੇ ਸ਼ਹਿਰਾਂ ਦੇ ਵਿੱਚ ਜਾ ਕੇ ਦੇਖ ਲਓ, ਜਿੰਨਾ ਇਲੀਗਲ ਕਲੋਨੀਆਂ ਦਾ ਕਲਚਰ ਹੈ, ਜੇ ਉਹਨੂੰ ਠੱਲ ਪਊਗੀ ਤਾਂ ਇਸੇ ਇੱਕ ਪਾਲਿਸੀ ਦੇ ਨਾਲ ਪਊਗੀ, ਕਿਉਂਕਿ ਜਦੋਂ ਸਰਕਾਰ ਨੇ ਕਹਿਤਾ ਵੀ ਜੇ ਆਹ ਏਰੀਆ ਦੇ ਵਿੱਚ ਆਓ, ਸੱਠ ਪਰਸੈਂਟ ਜਿਹੜੀ ਸੱਤਰ ਪਰਸੈਂਟ ਡਿਵੈਲਪਮੈਂਟ ਹੈ ਉਹ ਅਸੀਂ ਬਾਹਰ ਕਰਕੇ ਦੇਵਾਂਗੇ, ਠੀਕ ਹੈ ਨਾ, ਕਿਉਂਕਿ ਬਾਹਰਲੇ ਚਾਹੇ ਐਸ ਟੀ ਪੀ ਹੈ, ਚਾਹੇ ਈ ਡਬਲਿਊ ਐਸ ਹੈ, ਚਾਹੇ ਸਕੂਲ ਹੈ, ਚਾਹੇ ਵੱਡੀਆਂ ਮੇਨ ਰੋਡਸ ਨੇ, ਚਾਹੇ ਸੀਵਰੇਜ ਹੈ, ਚਾਹੇ ਲਾਈਟਾਂ ਨੇ, ਉਹ ਸਾਰਾ ਕੁਝ ਸਰਕਾਰ ਨੇ ਕਰਕੇ ਦੇਣਾ। ਅੰਦਰ ਡਿਵੈਲਪਰ ਨੇ ਸਿਰਫ ਔਰ ਸਿਰਫ ਦਸ ਪਰਸੈਂਟ ਗ੍ਰੀਨ ਬੈਲਟ ਔਰ ਬਾਰਾਂ ਮੀਟਰ ਦੀਆਂ ਜਿਹੜੀਆਂ ਰੋਡਸ ਨੇ ਉਹ ਛੱਡਣੀਆਂ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਨਾਲ ਜੋ ਇੱਕ ਚੌਦਾਂ ਹਜ਼ਾਰ ਕਲੋਨੀਆਂ ਦੇ ਇੱਕ ਇਲੀਗਲ ਜੰਗਲ ਬਣਾਤਾ ਸੀਗਾ ਪਿਛਲੀਆਂ ਸਰਕਾਰਾਂ ਦੀ ਦੀ ਪੁਸ਼ਤ ਪਨਾਹੀ ਦੇ ਤਹਿਤ, ਉਹਨੂੰ ਵੀ ਠੱਲ ਪਊਗੀ ਤੇ ਇੱਕ ਪਲੈਨਡ ਅਰਬਨ ਡਿਵੈਲਪਮੈਂਟ ਹੈ ਜਿਹੜੀ ਉਹ ਹੋਊਗੀ।
ਅੱਗੇ ਆਮ ਤੌਰ ਤੇ ਜਿਹੜੇ ਹੁੰਦੇ ਆ ਬਿਲਡਰ ਮਿਲ ਲੈਂਦੇ ਹੁੰਦੇ ਆ ਸਰਕਾਰਾਂ ਨੂੰ, ਕਿਉਂਕਿ ਇਹ ਤੁਹਾਡੀ ਪਾਲਿਸੀ ਦੇ ਨਾਲ ਜਿਹੜੇ ਦੂਜੇ ਬਿਲਡਰਾਂ ਨੂੰ ਵੱਡੇ ਪੱਧਰ ਤੇ ਇਹਦਾ ਉਹਦਾ ਗਲਾ ਘੁੱਟਿਆ ਜਾਣਾ ਜੀ। ਜਿਹੜੇ ਹੈਗੇ ਆ ਜਿਵੇਂ ਨਹੀਂ, ਜਿਹੜੇ ਜਿਹੜੇ ਸੀ ਐਲ ਯੂ, ਜਿਵੇਂ ਤੁਸੀਂ ਦੱਸਿਆ ਨਹੀਂ, ਗੈਰ ਕਾਨੂੰਨੀ ਪਹਿਲਾਂ ਐਗਰੀਕਲਚਰ ਲੈਂਡ ਲੈ ਕੇ ਬਾਅਦ ਦੇ ਵਿੱਚ ਉਹਦਾ ਸੀ ਐਲ ਯੂ ਕਲੋਨੀ ਕੱਟ ਦਿੰਦੇ ਸੀਗੇ, ਕਿਉਂਕਿ ਸਰਕਾਰ ਨੂੰ ਵੱਡੇ ਪੱਧਰ ਤੇ ਚੂਨਾ ਲੱਗਦਾ ਸੀ ਉਹਦੇ ਨਾਲ, ਤੇ ਲੋਕਾਂ ਨੂੰ ਮਹਿੰਗੇ ਭਾਅ ਪਲਾਟ ਵੇਚ ਦਿੰਦੇ ਸੀ, ਅੱਧ ਵਿਚਾਲੇ ਹੀ ਕਲੋਨੀ ਜਿਹੜੀ ਹੈਗੀ ਛੱਡ ਕੇ ਉਹ ਚਲੇ ਜਾਂਦੇ ਸੀ, ਜਿਹਦੇ ਵਿੱਚ ਸਰਕਾਰ ਦਾ ਜਿਹੜਾ ਹੈਗਾ ਬਾਅਦ ਦੇ ਵਿੱਚ ਜੁਮੇ ਪੈ ਜਾਂਦੀ ਸੀ।
ਨਹੀਂ, ਉਹ ਕਿਵੇਂ ਘੁੱਟਿਆ ਜਾਊਗਾ ਜੀ? ਵੈਸੇ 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 ਆਪਾਂ ਅੱਜ ਦੇ ਵਿਸ਼ੇ ਤੋਂ ਅਲੱਗ ਹੋ ਗਏ, ਪਰ ਮੈਂ ਫਿਰ ਵੀ ਤੁਹਾਨੂੰ ਦੱਸ ਦਿੰਦਾ ਕਿ ਚਾਹੇ ਵੱਡਾ ਚਾਹੇ ਛੋਟਾ ਹੈ, ਜਿਹੜਾ ਛੋਟਾ ਜਿਹੜਾ ਪਲਾਟ ਓਨਰ ਹੈ, ਜਿਹਨੇ ਉੱਥੇ ਮਕਾਨ ਬਣਾ ਕੇ ਰਹਿਣਾ ਹੈ, ਉਹਨੂੰ ਜਦੋਂ ਇੰਨੇ ਲੋਕ ਪਲਾਟ ਦੇਣ ਵਾਲੇ ਹੋਣਗੇ, ਕਈ ਉਸੇ ਥਾਂ ਦੇ ਉੱਪਰ ਉਸੇ ਏਰੀਏ ਦੇ ਵਿੱਚ ਪ੍ਰਾਈਵੇਟ ਡਿਵੈਲਪਰ ਵੀ ਹੋਣਗੇ ਤੇ ਅਗਲਾ ਸਰਕਾਰ ਤੋਂ ਵੀ ਲੈ ਸਕਦਾ ਹੈ।
ਜੀ ਜੀ।
ਨੰਬਰ ਇੱਕ ਤਾਂ ਉਹਨੂੰ ਜਿੰਨੇ ਮਹਿੰਗੇ ਪਲਾਟਾਂ 'ਤੇ ਪਹਿਲਾਂ ਪਲਾਟ ਮਿਲਦੇ ਸੀਗੇ, ਉਹ ਬਹੁਤ ਸਸਤੇ ਮਿਲਣਗੇ, ਨੰਬਰ ਇੱਕ। ਨੰਬਰ ਦੋ, ਜਿਹੜੇ ਲੀਗਲ ਕੰਮ ਕਰਦੇ ਸੀ, ਲੀਗਲ ਕਲੋਨੀਆਂ ਕੱਟਦੇ ਸੀਗੇ, ਉਹਨਾਂ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਜਦੋਂ ਉਹ ਸਾਰੀਆਂ ਪਰਮਿਸ਼ਨਾਂ ਲੈ ਕੇ, ਪੈਸੇ ਭਰ ਕੇ, ਫੀਸਾਂ ਭਰ ਕੇ ਸਰਕਾਰ ਤੋਂ ਤੋਂ ਪਰਮਿਸ਼ਨ ਲੈਂਦੇ ਸੀਗੇ, ਤੇ ਜਿਹੜਾ ਪਲਾਟ ਉਹਨਾਂ ਨੂੰ ਸਪੋਜ਼ ਵੀਹ ਹਜ਼ਾਰ ਰੁਪਏ ਗਜ ਨੂੰ ਵਿਕਦਾ ਸੀਗਾ, ਉਹਦੇ ਨਾਲ ਕੰਧ ਦੇ ਨਾਲ ਕੰਧ ਲੱਗਦੀ ਇਲੀਗਲ ਜਿਹੜਾ ਕੱਟਦਾ ਸੀਗਾ, ਉਹ ਸੱਤ ਅੱਠ ਹਜ਼ਾਰ 'ਚ ਵੇਚੀ ਜਾਂਦਾ ਸੀਗਾ, ਉਹਨਾਂ ਦਾ ਵੀ ਨੁਕਸਾਨ ਹੁੰਦਾ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਇਹੋ ਜਿਹੀ ਪਾਲਿਸੀ ਹੈ, ਮੈਂ ਗਰੰਟੀ ਕਰਦਾ ਪੂਰੇ ਮੁਲਕ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇਸ ਤੋਂ ਵਧੀਆ ਅਰਬਨ ਡਿਵੈਲਪਮੈਂਟ ਪਾਲਿਸੀ ਨਹੀਂ ਆ ਸਕਦੀ ਜਿਹੜੀ ਦੀ ਆਪਾਂ ਗੱਲ ਕਰ ਰਹੇ ਹਾਂ, ਲੈਂਡ ਪੂਲਿੰਗ ਪਾਲਿਸੀ ਦੀ। ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ। Thank.